ਸਹਜੇ ਭੋਜਨ ਸਹਜੇ ਭਾਉ, ਸਹਜੇ ਮਿਟਿਓ ਸਗਲ ਦੁਰਾਉ। ਸਹਜੇ ਹੋਆ ਸਾਧੂ ਸੰਗ, ਸਹਿਜ ਮਿਲਿਓ ਪਾਰਬ੍ਰਹਮ ਨਿਸੰਗ। ਸਤਿਗੁਰਾਂ ਦੀ ਕਿਰਪਾ ਨਾਲ ਜਿਸ ਵੀ ਜਗਿਆਸੂ ਨੇ ਆਪਣੇ ਹਿਰਦੇ ਵਿੱਚ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਦੇ ਪ੍ਰਤੀ ਪ੍ਰੇਮ ਭਾਵਨਾ ਪੈਦਾ ਕੀਤੀ ਤੇ ਪ੍ਰੇਮਾ ਜਦ ਭਗਤੀ ਨਾਲ ਜੁੜਿਆ ਤੇ ਸਤਿਗੁਰਾਂ ਦੀ ਕਿਰਪਾ ਨਾਲ ਗੁਰੂ ਦਾ ਗਿਆਨ ਪ੍ਰਾਪਤ ਹੋਇਆ, ਉਸ ਨੂੰ ਸਮਝ ਆਉਂਦੀ ਹੈ ਕਿ ਭਾਈ ਜੋ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਬਖਸ਼ਿਸ਼ ਹੈ, ਉਹ ਸਹਿਜ ਵਾਲੀ ਹੈ। ਆਤਮਿਕ ਅਡੋਲਤਾ, ਸਹਿਜ ਤੋਂ ਭਾਵ ਇੱਥੇ ਆਤਮਿਕ ਅਡੋਲਤਾ। ਵੀ ਜਦੋਂ ਇਨਸਾਨ ਸਹਿਜੇ ਭੋਜਨ, ਕਿ ਬਿਲਕੁਲ ਆਤਮਿਕ ਅਡੋਲਤਾ ਹੈ, ਰੱਬ ਦਾ ਨਾਮ ਸਿਮਰਿਆ, ਸੰਤੁਸ਼ਟੀ ਹੈ, ਸਬਰ ਹੈ, ਉਹ ਗੁਰੂ ਪਿਆਰਿਓ ਆਤਮ ਅਡੋਲਤਾ ਵਿੱਚ ਹੀ ਸਭ ਨਾਲ ਸਲੂਕ ਕਰਦਾ ਹੈ। ਭਾਵ ਖਾਣ ਪੀਣ ਦਾ ਵਿਹਾਰ ਵੀ ਸਹਿਜ ਨਾਲ ਕਰਦਾ ਹੈ। ਸਹਿਜੇ ਪਾਉ ਪਿਆਰ। ਉਹਦੀ ਮਤਲਬ ਸੋਚ ਇੰਨੀ ਪਵਿੱਤਰ ਬਣ ਜਾਂਦੀ ਹੈ ਕਿ ਮਨ ਦੇ ਵਿੱਚ ਗੁਰਮਤਿ ਵਾਲੀ ਵਿਚਾਰਧਾਰਾ ਟਿਕੀ ਹੋਣ ਕਰਕੇ ਉਹਦੇ ਗਿਆਨ ਇੰਦਰੇ, ਕਰਮ ਇੰਦਰੇ ਉਹ ਇਕਸਾਰਤਾ ਵਿੱਚ ਆ ਜਾਂਦੇ ਨੇ, ਸੁੱਖ ਦੁੱਖ ਨੂੰ ਇਕਸਾਰ ਸਮਝਦੇ ਨੇ ਤੇ ਉਹ ਮਨ ਦੀ ਉਸੇ ਗੱਲ ਤੇ ਅਸਰ ਕਰਦੇ ਨੇ ਜਿਹੜੀ ਮਨ ਗੁਰਮਤਿ ਅਨੁਸਾਰ ਸਹੀ ਹੈ, ਕਿਉਂਕਿ ਮਨ ਵਿੱਚ ਕੀ ਟਿਕ ਗਿਆ? ਸਹਿਜ ਆ ਗਿਆ, ਸੱਚ ਨੂੰ ਕਮਾਇਆ। ਹੁਣ ਉਹਦਾ ਮਨ ਬਾਰ-ਬਾਰ ਗੁਰੂ ਵਾਲੀ ਜੋ ਪਰੰਪਰਾ ਹੈ, ਮਰਿਆਦਾ ਹੈ, ਉਸ ਨੂੰ ਨਿਭਾਉਂਦਾ ਹੈ। ਉਹ ਸੱਚ ਦਾ ਧਾਰਨੀ ਬਣਦਾ ਹੈ, ਸਭ ਦਾ ਭਲਾ ਲੋੜਦਾ ਹੈ। ਉਹਦੇ ਗਿਆਨ ਇੰਦਰੇ ਜਿਹੜੇ ਕਰਮ ਇੰਦਰੇ ਨੇ, ਭਾਵ ਗੁਰਮਤਿ ਅਨੁਸਾਰ ਹੁਣ ਕਾਰਿਆ ਕਰਦੇ ਨੇ, ਕੰਮ ਕਰਦੇ ਨੇ। ਦਿਨਚਰਿਆ ਕਰਦੇ ਹੋਇਆਂ ਰੋਜ਼ਮੱਰਾ ਜ਼ਿੰਦਗੀ ਵਿੱਚ ਉਹ ਸੱਚ ਨੂੰ ਕਮਾਉਂਦਾ, ਤਿਆਗੀ ਹੁੰਦਾ ਹੈ, ਸਿਮਰਨ ਦਾ ਧਾਰਨੀ, ਸੰਤੋਖ ਦਾ ਧਾਰਨੀ ਬਣਿਆ ਹੁੰਦਾ ਹੈ। ਤੇ ਸਹਿਜੇ ਮਿਟਿਓ ਸਗਲ ਦੁਰਾਉ, ਆਤਮ ਅਡੋਲਤਾ ਵਿੱਚ ਟਿਕੇ ਰਹਿਣ ਕਾਰਨ ਉਹਦੇ ਅੰਦਰੋਂ ਸਾਰਾ ਕਪਟ, ਦੁਰਾਉ ਹੁੰਦਾ ਕਪਟ ਭਾਵਨਾ, ਦਵੈਸ ਦੀ ਭਾਵਨਾ, ਦੁਚਿੱਤੇ ਵਾਲੀ ਭਾਵਨਾ ਸਾਰੀ ਮਿਟ। ਜੋ ਦੀਸੈ ਸੋ ਤੇਰਾ ਰੂਪ। ਉਸਨੇ ਗੁਰੂ ਦੀ ਕਿਰਪਾ ਨਾਲ ਸੋਝੀ ਪਾ ਲਈ ਕਿ ਸਭ ਜੀ ਰੱਬ ਦੇ ਬਣਾਏ ਹੋਏ ਨੇ, ਜਿਸ ਪਾਸੇ ਜੀ ਨੂੰ ਲਾਇਆ ਉਸੇ ਪਾਸੇ ਇਨਸਾਨ ਕੰਮ ਕਰਦਾ ਹੈ। ਸੰਗਤ ਨਾਲ ਮਿਲਾਪ ਹੋ ਗਿਆ, ਸ਼ਬਦ ਦਾ ਗਿਆਨ ਹੋਇਆ, ਫਿਰ ਗੁਰੂ ਪਿਆਰੇ ਸਹਿ ਸੁਭਾਇ ਗੁਰੂ ਦੇ ਚਰਨਾਂ ਜੁੜ ਕੇ ਉਹ ਨਾਮ ਸਿਮਰਦਾ, ਆਪਣਾ ਜੀਵਨ ਸਫਲਾ ਬਣਾਉਂਦਾ ਹੈ। ਭਾਵ ਸਹਿਜੇ ਹੋਵਾ ਸਾਧੂ ਸੰਗ, ਤੇ ਆਤਮਿਕ ਅਡੋਲਤਾ ਵਿੱਚ ਉਸ ਨੂੰ ਗੁਰੂ ਦਾ ਮਿਲਾਪ ਹੋ ਜਾਂਦਾ। ਸਾਧੂ ਭਾਵ ਸੰਤਾਂ ਮਹਾਂਪੁਰਸ਼ਾਂ ਜੁੜੀ ਆਤਮਾਵਾਂ, ਰੰਗੀਆਂ ਰੂਹਾਂ ਦਾ ਮਿਲਾਪ ਹੁੰਦਾ ਹੈ। ਜਿੱਥੇ ਪਰਮਾਤਮਾ ਦਾ ਸਿਮਰਨ, ਗੁਰੂ ਦੀਆਂ ਵਡਿਆਈਆਂ, ਸੋਭਾ ਹਰ ਵੇਲੇ ਗਾਈ ਜਾਂਦੀਆਂ ਹੋਣ, ਕਮਾਈ ਹੋਵੇ ਨਾਮ ਦੀ, ਉੱਥੇ ਉਹ ਪ੍ਰਾਣੀ ਜੁੜਦਾ ਹੈ, ਸੰਗਤ ਕਰਦਾ ਹੈ ਤੇ ਮਨ ਵਿੱਚ ਹੋਰ ਜ਼ਿਆਦਾ ਪਰਮਾਤਮਾ ਦੇ ਪ੍ਰਤੀ, ਆਪਣੇ ਗੁਰੂ ਦੇ ਪ੍ਰਤੀ ਭਰੋਸਾ ਜਾਗਦਾ ਹੈ। ਉਹ ਭਾਵਨਾ ਵਸ ਹੋ ਕੇ ਪ੍ਰੇਮ ਵਿੱਚ ਆ ਕੇ ਨਾਮ ਵੀ ਜਪਦਾ ਹੈ, ਸੇਵਾ ਕਰਦਾ ਹੈ, ਭਾਵ ਗੁਰੂ ਦੀ ਖੁਸ਼ੀ ਮੰਨਦਾ ਹੈ। ਸਹਿਜ ਮਿਲਿਓ ਪਾਰਬ੍ਰਹਮ ਨਿਸੰਗ, ਐਸੇ ਜੀਆਂ ਨੂੰ ਅੰਤਰਾਤਮਾ ਸ਼ਬਦ ਨਾਲ ਜੁੜਿਆ ਨੂੰ ਸਹਿਜ ਸੁਭਾਇ ਨਿਸੰਗ, ਬਿਨਾਂ ਕਿਸੇ ਕਪਟ ਤੋਂ, ਪ੍ਰਤੱਖ ਤੌਰ ਤੇ, ਬਿਨਾਂ ਕਿਸੇ ਭਰਮ ਤੋਂ ਵੀ ਬਿਲਕੁਲ ਸਪਸ਼ਟ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਅਗਰ ਤੁਸੀਂ ਸਹਿਜ ਸੁਭਾਇ ਨਾਮ ਜਪਦੇ ਹੋ, ਸਭ ਜੀਆਂ ਨੂੰ ਰੱਬ ਦਾ ਰੂਪ ਜਾਣਦੇ ਹੋ ਤੇ ਆਤਮਾ ਕਰਕੇ ਗੁਣਗਾਨ ਕਰਦੇ ਹੋਇਆਂ ਰੱਬ ਨਾਲ ਇੱਕ ਮਿੱਕ ਹੋ ਗਈ, ਤੇ ਮਹਾਰਾਜ ਕਹਿੰਦੇ ਨੇ ਭਾਈ ਉਹਨਾਂ ਜੀਆਂ ਨੂੰ ਸਹਿਜ ਮਿਲਿਓ ਪਾਰਬ੍ਰਹਮ ਨਿਸੰਗ, ਉਹਨਾਂ ਦੇ ਅੰਦਰ ਰੱਬ ਦਾ ਜਿਹੜਾ ਨਾਮ ਚੱਲ ਪੈਂਦਾ ਹੈ, ਮਿਲਾਪ ਹੁੰਦਾ ਰੱਬ ਨਾਲ, ਤੇ ਹਰ ਥਾਂ ਤੇ ਪਰਮੇਸ਼ਰ ਦੀ ਉਹ ਹੋਂਦ ਨੂੰ ਮੰਨਦੇ ਨੇ। ਫਿਰ ਸਭ ਦਾ ਭਲਾ ਲੋੜਦੇ ਨੇ, ਕਿਉਂਕਿ ਅੰਦਰ ਸੱਚ ਹੋ ਗਿਆ, ਸੱਚ ਨੂੰ ਕਮਾਇਆ। ਹੁਣ ਗੁਰੂ ਪਿਆਰੇ ਸਹਿਜ ਸੁਭਾਇ ਕਿਵੇਂ ਅਵਸਥਾ ਬਣਦੀ ਹੈ? ਸਹਿਜੇ ਗ੍ਰਹਿ ਮੈਂ ਸਹਿਜ ਉਦਾਸੀ, ਜੇ ਉਹ ਘਰ ਵਿੱਚ ਹੈ ਤਾਂ ਵੀ ਅਡੋਲਤਾ, ਆਤਮ ਅਡੋਲਤਾ ਵਾਲੀ, ਤੇ ਭਾਈ ਜੇ ਸੰਸਾਰ ਵਿਚਰਦਾ ਹੈ ਉਪਰਾਮ ਉਦਾਸੀ ਦੇ ਭਗਤ ਵੀ ਸੰਸਾਰਕ ਰੰਗ ਤਮਾਸ਼ਿਆਂ ਤੋਂ ਉੱਠ ਜਾਣਾ, ਨਾ ਮਾਇਆ ਵਿੱਚ ਗਿਲਤਾਨ, ਨਾ ਵਿਕਾਰਾਂ ਵਿੱਚ ਗਿਲਤਾਨ, ਸਗੋਂ ਸਹਿਜ ਦਿਨਚਰਿਆ ਜੋ ਦਾਇਤਵ ਹੈ, ਸਮਾਜਿਕ ਦਾਇਤਵ ਪਰਿਵਾਰਕ ਵਾਲਾ, ਉਹਦੀ ਸੰਭਾਲ ਕਰਦੇ ਨਾਮ ਨਾਲ ਜੁੜਿਆ ਰਹਿੰਦਾ। ਕੋਈ ਲਾਲਚ ਨਹੀਂ, ਕੋਈ ਦਵੈਸ ਨਹੀਂ, ਕੋਈ ਧੋਖਾ ਨਹੀਂ। ਸਹਿਜੇ ਗ੍ਰਹਿ ਮੈਂ ਸਹਿਜ ਉਦਾਸੀ। ਇਹ ਕਿਰਪਾ ਮਹਾਰਾਜ ਆਪ ਕਰਦੇ ਨੇ ਭਾਈ। ਜਿਹਨਾਂ ਦੇ ਹਿਰਦੇ ਰੱਬ ਦੀ ਮਿਹਰ ਬਣ ਜਾਂਦੀ ਹੈ, ਉਹ ਲਾਹਾ ਖੱਟ ਕੇ ਗੁਰੂ ਦੀ ਕਿਰਪਾ ਦਾ ਆਨੰਦ ਮਾਣਦੇ ਨੇ। ਸਹਿਜ ਦੁਬਿਧਾ ਤਿਨ ਕੀ ਨਾਸੀ, ਉਹਨਾਂ ਦੇ ਹਿਰਦੇ ਵਿੱਚੋਂ ਭਰਮ ਭੁਲੇਖਾ ਰੱਬ ਦੇ ਪ੍ਰਤੀ ਸੀ ਕਿ ਮੈਂ ਕੁਛ ਕਰਨ ਵਾਲਾ, ਪਰਮਾਤਮਾ ਕੁਝ ਨਹੀਂ, ਸਭ ਦੂਰ ਹੋ ਗਏ, ਸਭ ਕੁਝ ਤੂੰ ਹੀ ਹੈ। ਕਰੇ ਕਰਾਏ ਆਪੇ ਆਪ ਮਾਨਸ ਨਾਹੀ ਹੱਥ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥਿ ਹਰਿਆ। ਜਾ ਕੇ ਸਹਿਜ ਮਨ ਭਇਆ ਆਨੰਦ। ਆਤਮ ਅਡੋਲਤਾ ਵਿੱਚ ਗੁਰੂ ਪਿਆਰਿਓ, ਜਿਸ ਇਨਸਾਨ ਨੇ ਆਪਣੇ ਮਨ ਨੂੰ ਰੱਬ ਦੇ ਚਰਨਾਂ ਲੀਨ ਕਰ ਲਿਆ, ਉਹ ਆਤਮਿਕ ਮੌਜ ਮਾਣਦਾ ਹੈ। ਤਾ ਕੋ ਭੇਟਿਆ ਪਰਮ ਆਨੰਦ, ਉਸ ਨੂੰ ਭਾਈ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਭਾਵ ਸਮਰੱਥ ਗੁਰੂ ਦੀ ਬਾਣੀ ਨੂੰ ਕਮਾਇਆਂ, ਸਿਮਰਨ ਕੀਤਿਆਂ, ਦੈਵੀ ਗੁਣ ਕਮਾਨ ਮਨ ਜੁੜ ਜਾਂਦਾ ਰੱਬ ਦੇ ਨਾਲ। ਗੁਰੂ ਦੀ ਕਿਰਪਾ ਇੰਨੀ ਬਣਦੀ ਹੈ ਕਿ ਸਹਿਜ ਸੁਭਾਏ ਪਰਮ ਪਿਤਾ ਪਰਮਾਤਮਾ ਨੂੰ ਪਾ ਲੈਂਦਾ ਹੈ। ਸਮਰੱਥ ਗੁਰੂ ਕਿਰਪਾ ਕੇ ਜੀਵਾਤਮਾ ਨੂੰ ਰੱਬ ਨਾਲ ਜੋੜਦਾ ਹੈ। ਤੋ ਇੱਥੇ ਮਹਾਰਾਜ ਜੀਆਂ ਨੇ, ਪੰਚਮ ਪਾਤਸ਼ਾਹ ਜੀਆਂ ਨੇ ਸਹਿਜ ਅਵਸਥਾ ਨੂੰ ਦਰਸਾਇਆ।
ਭਗਤੀ ਕਰਦਿਆਂ ਵੀ ਗੁਰੂ ਪਿਆਰੋ ਸਹਿਜ ਦੇ ਧਾਰਨੀ, ਦੁਨਿਆਵੀ ਕਿਰਤ ਕਰਨਾ ਵੀ ਸਹਿਜ ਦੇ ਧਾਰਨੀ, ਸਹਿਜ ਸੁਭਾਇ ਕਿਰਪਾ ਹੁੰਦੀ ਹੈ। ਤਰਕ ਨਹੀਂ, ਵਾਦ ਵਿਵਾਦ ਨਹੀਂ, ਬਸ ਆਪ ਗਵਾਏ ਸੇਵਾ ਕਰੇ ਤਾਂ ਕਿਸ ਪਾਏ ਮਾਨ। ਆਪਾਂ ਜ਼ਰੂਰ ਗੁਰੂ ਨਾਲ ਜੁੜੀਏ, ਸੇਵਾ ਕਮਾਈ ਲਾਹਾ ਖੱਟੀਏ ਤੇ ਗੁਰੂ ਸਾਹਿਬਾਨ ਕਿਰਪਾ ਕਰਨ, ਆਪ ਸਹਾਈ ਹੋਣ। ਸਭ ਨੂੰ ਦਰੋਂ ਕਰੋ ਨਾਮਦਾਨ, ਗੁਰਸਿੱਖੀ ਜੀਵਨ ਪ੍ਰੇਮ ਬਣੇ ਬਾਣੀ ਨਾਲ ਗੁਰੂ ਫਿਰ ਮਨ ਬਦਲੇ, ਸੁਭਾਅ ਬਦਲੇ, ਗੁਰਮਤਿ ਅਨੁਸਾਰ ਸੁਭਾਅ ਬਣੇ। ਐਸੀ ਮਾਂ ਕਿਰਪਾ ਸਭ ਤੇ ਕਰਨ ਦੀ। ਆਪ ਜੁੜੋ ਭਾਈ, ਹੋਰਨਾਂ ਨੂੰ ਜੋੜੋ ਤੇ ਬਾਣੀ ਪੜ੍ਹ ਕੇ ਲਾਹਾ ਮਾਣੋ ਜੀ। ਹੋਈ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।